Rajvir Jawanda ਦੀ ਨਵੀਂ ਫਿਲਮ Yamla ਬਹੁਤ ਹੀ ਜਲਦੀ ਸਾਨੂੰ ਸਿਨੇਮੇ ਘਰਾਂ ਵਿੱਚ ਵੇਖਣ ਨੂੰ ਮਿਲੇਗੀ, ਪਰ ਅਫਸੋਸ ਕਿ rajvir ਵੀਰ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ। Rajvir ਵੀਰ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਹੀ ਵਧੀਆ ਗਾਣੇ ਤੇ ਬਹੁਤ ਹੀ ਵਧੀਆ ਫਿਲਮਾਂ ਦਿੱਤੀਆਂ ਨੇ, ਜੋ ਕਿ ਅੱਜ ਵੀ ਲੋਕਾਂ ਦੇ ਦਿਲ ਵਿੱਚ ਧੜਕਦੇ ਨੇ। ਤੇ rajvir ਦੇ ਗਾਣੇ ਅੱਜ ਵੀ ਹਰ ਦੂਸਰੀ ਰੀਲ ਦੇ ਉੱਪਰ ਚੱਲਦੇ ਨੇ ਤੇ ਬਹੁਤ ਸਾਰੇ ਗਾਣੇ ਜੋ ਵਿਆਹਾਂ ਸ਼ਾਦੀਆਂ ਦੇ ਵਿੱਚ ਵਜਾਏ ਜਾਂਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਇਹ ਫਿਲਮ ਦੇ ਕੋਈ ਛੋਟੇ ਛੋਟੇ ਸੀਨ, ਜਿਸ ਤਰ੍ਹਾਂ rajvir ਵੀਰ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੇ ਹਾਸੇ ਮਜ਼ਾਕ ਕਰਦਾ ਸੀ ਤੇ ਇਹ ਯਮਲੇ ਫਿਲਮ ਦੇ ਵਿੱਚ ਵੀ ਬਹੁਤ ਸਾਰੀ ਕਾਮੇਡੀ ਦੇ ਵਿੱਚ ਤੁਹਾਨੂੰ rajvir ਨਜ਼ਰ ਆਉਂਦਾ ਦਿਖਾਈ ਦੇਵੇਗਾ। Rajvir ਵੀਰ ਬਹੁਤ ਹੀ ਵਧੀਆ ਇਨਸਾਨ ਸੀ, ਆਪਣੀ ਜ਼ਿੰਦਗੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਜਿਉ ਕੇ ਗਿਆ, ਪਰ ਬਹੁਤ ਹੀ ਛੇਤੀ ਰੱਬ ਨੇ ਉਸ ਨੂੰ ਆਪਣੇ ਕੋਲ ਬੁਲਾ ਲਿਆ। ਯਾਰਾਂ ਦਾ ਯਾਰ ਸੀ rajvir, ਜਦੋਂ ਵੀ ਕਿਤੇ ਕਿਸੇ ਯਾਰ ਨੂੰ ਲੋੜ ਪੈਂਦੀ ਤਾਂ ਇੱਕ ਹੀ ਕਹਿਣ ਤੇ ਉਸੇ ਟਾਈਮ ਚਲਾ ਜਾਂਦਾ। Rajvir ਦੀਆਂ ਵੀਡੀਓ ਦੇਖ ਕੇ ਅੱਜ ਵੀ ਲੱਗਦਾ ਨਹੀਂ ਕਿ ਵੀਰ ਸਾਡੇ ਵਿੱਚ ਨਹੀਂ ਹੈ। ਬਹੁਤ ਹੀ ਜਲਦੀ ਇਹ Yamla ਤੁਹਾਨੂੰ ਤੁਹਾਡੇ ਨੇੜੇ ਦੇ ਸਿਨੇਮੇ ਘਰਾਂ ਵਿੱਚ ਵੇਖਣ ਨੂੰ ਮਿਲੇਗਾ। ਤੁਸੀਂ ਸਾਰੇ ਇਸ ਫਿਲਮ ਨੂੰ ਦੇਖਣ ਜ਼ਰੂਰ ਜਾਇਓ ਤੇ rajvir ਵੀਰ ਦੀਆਂ ਯਾਦਾਂ ਨੂੰ ਤਾਜ਼ਾ ਕਰਿਓ। ਪਰਿਵਾਰ ਨੇ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਵਿੱਚ ਲਿਖਦੇ ਨੇ, ਇੱਕ ਫਨਕਾਰ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਹੈ, ਪਰ ਉਸ ਦੀ ਕਲਾ ਰਹਿੰਦੀ ਦੁਨੀਆ ਤੱਕ ਜਿਉਂਦੀ ਹੈ। Rajvir ਦੀ ਕਲਾ ਨੂੰ ਜਿਉਂਦੇ ਰੱਖਣ ਦੇ ਇਸ ਸਫ਼ਰ ਵਿੱਚ rajvir ਦੇ ਪਰਿਵਾਰ ਵੱਲੋਂ ਰਾਕੇਸ਼ ਮਹਿਤਾ ਨੂੰ ਸੁਨੇਹਾ, ਅਸੀਂ ਇਸ ਯਮਲੇ ਨੂੰ ਉਸ ਦੀ ਕਲਾ ਰਾਹੀਂ ਹਮੇਸ਼ਾ ਜਿਉਂਦੇ ਰੱਖਾਂਗੇ। ਜਲਦ ਹੀ ਇਹ Yamla ਤੁਹਾਡੇ ਨੇੜਲੇ ਸਿਨੇਮਾ ਘਰਾਂ ਵਿੱਚ ਮਿਲੇਗਾ। Rajvir Jawanda ਪਰਿਵਾਰ। ਦੋਸਤੋ, ਤੁਸੀਂ ਆਪਣੇ ਪਰਿਵਾਰ ਦੇ ਨਾਲ ਜਾ ਕੇ ਇਸ ਫਿਲਮ ਨੂੰ ਦੇਖਣ ਜ਼ਰੂਰ ਜਾਇਓ ਤੇ rajvir ਵੀਰ ਦੀ ਇਹ ਵੀਡੀਓ ਹੋਰਨਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਜੀ।